ਅਸੀਂ ਘਲਾੜੇ ਤੇ, ਤੇ ਘਲਾੜੇ ਨੂੰ ਪ੍ਰੋਬਲਮ ਆ ਗਈ ਸੀ ਉਧਰ। ਤੇ ਬਾਕੀ ਗੰਨਾ ਆਪਣਾ ਪਿਆ ਵਾ, ਅੱਧਾ ਕੁ ਰਹਿ ਗਿਆ ਸੀਗਾ ਤੇ ਪਰ ਕਾਫੀ ਧੁੱਪ ਨਾਲ ਅਸਰ ਪੈਂਦਾ, ਕਿਉਂਕਿ ਵੱਢੇ ਨੂੰ ਹੋ ਗਿਆ ਚਾਰ ਪੰਜ ਦਿਨ ਤੇ ਪਤਲਾ ਹੋ ਗਿਆ ਜਾਣੀ ਪਹਿਲਾਂ ਨਾਲੋਂ ਧੁੱਪ ਨਾਲ। ਤੇ ਬਾਕੀ ਚਲੋ ਕੋਈ ਚੱਕਰ ਨਹੀਂ, ਚਲਾਉਂਦੇ ਆ ਫਿਰ ਕੰਮ। ਇਹ ਭਿੰਡੀਆਂ ਦੀ ਜੜ੍ਹਾਂ ਆ ਗਈਆਂ।
हाँ जी।
ਇਹ ਪੈਣਾ ਗੁੜ 'ਚ ਆਪਣੇ?
हाँ जी।
ਗੁੜ 'ਚ ਸ਼ੱਕਰ 'ਚ ਪਾਉਂਦੇ? ਸ਼ੱਕਰ 'ਚ ਮਿੱਠਾ ਸੋਡਾ ਪਾਉਂਦੇ ਆ?
ये सारे में पाई जाएगी जी, इस तो सफाई होगी बस।
ਉਹ ਕਾਟ ਹੀ ਲਾਉਂਦਾ ਇੱਕ ਦਿਨ ਉੱਤੇ ਉਹ।
हाँ जी।
ਕਾਟ ਹੀ ਲਾਉਂਦਾ ਇੱਕ ਦਿਨ, ਜਿਹੜੀ ਉਹ ਮੈਲ ਲਾਹੁੰਦਾ ਵਾ।
हाँ जी, हाँ जी। इसका रोल वही तक खत्म।
ਇਹ ਬਸ ਨਾਲ ਹੀ ਤਿਆਰ ਹੋ ਜਾਣਾ ਪਾਣੀ ਇਹਦਾ?
हाँ जी।
ਭਿਉਂ ਕੇ ਜਾਣੀ ਪਾਣੀ ਤਿਆਰ ਕਰ ਲੈਣਾ।
हाँ जी।
ਬਸ ਇੰਨਾ ਹੀ ਕੁੱਟਣਾ ਕਿ ਸਾਰਾ ਹੀ ਕੁੱਟਣਾ ਇਹ ਸਿਰੇ ਤੱਕ?
ये
ਨਹੀਂ ਨਹੀਂ, ਇੱਧਰ ਨੂੰ ਪਰੇ ਨੂੰ।
सारा कुटागा जी।
ਸਾਰਾ ਹੀ। ਜਿਹੜੀ ਸ਼ੱਕਰ ਆ ਉਹ ਚ ਮਿੱਠਾ ਸੋਡਾ ਕਿੰਨਾ ਪੈਂਦਾ ਕੁਆਂਟਲ 'ਚ?
ਕੁਇੰਟਲ में तो जी ਕਿਲੋ ਸਾਰਾ ਪੈ ਜਾ।
ਕੁਆਂਟਲ 'ਚ? ਗੁੜ 'ਚ? ਗੁੜ 'ਚ ਲੋੜ ਨਹੀਂ ਹੈ ਨਾ?
ਗੁੜ में नहीं, ਗੁੜ में नहीं लगता।
ਇਧਰ ਸਾਫ ਸਫਾਈ ਵਾਲਾ ਕੰਮ ਚੱਲ ਪਿਆ ਤੇ ਜਦੋਂ ਨੂੰ ਪੱਤ ਨਿਕਲੂਗੀ ਉਦੋਂ ਨੂੰ ਇਹ ਸਾਫ਼ ਕਰ ਲੈਣਗੇ। ਤੇ ਬਾਕੀ ਕੜਾਹਿਆਂ ਦੀ ਸਫਾਈ ਦਾ ਕੰਮ ਚੱਲ ਪਿਆ ਤੇ ਅੱਜ ਕਹਿੰਦੇ ਆ ਵੀ ਰਾਤ ਤਾਈਂ ਕੱਢ ਦੇਣਾ ਜਿਹੜਾ ਮਾਲ ਹੋਇਆ, ਕਿਉਂਕਿ ਗੰਨਾ ਸੁੱਕਣ ਲੱਗ ਗਿਆ ਸੀ ਕਾਫੀ ਤੇ ਘਲਾੜੇ ਨੂੰ ਪ੍ਰੋਬਲਮ ਆ ਗਈ ਸੀ। ਚਲੋ ਬਾਕੀ ਚੱਲਦੇ ਕੰਮ 'ਚ ਹੁੰਦਾ ਹੀ ਰਹਿੰਦਾ ਵਾ, ਘਲਾੜੇ ਤੋਂ ਬਿਨਾਂ ਚੱਲਦਾ ਨਹੀਂਗਾ ਕੰਮ ਇਹ। ਜੇ ਗੰਨਾ ਪੀੜਿਆ ਜਾਊ ਤਾਂ ਹੀ ਕੰਮ ਚੱਲਣਾ। ਤੇ ਬਾਕੀ ਚਲੋ ਆ ਗਈ ਸੀ ਵਾਰੀ ਆਪਣੀ ਫੇਰ ਅੱਜ। ਤੇ ਨਾਲ ਆਏ ਹੋਏ ਸਹਿ ਸਾਹਿਬ ਹੋਣੀ। ਇਹ ਆ ਗਿਆ ਭਿੰਡੀਆਂ ਦਾ ਜੜ੍ਹਾਂ ਦਾ ਪਾਣੀ ਕੁੱਟ ਕੇ ਜਾਣੀ ਤਕਰੀਬਨ ਸਾਰੇ ਦੇ ਹੀ ਕੱਢ ਲੈਂਦੇ ਅਰਕ ਜਿਹਾ ਇਹਦਾ ਮੈਲ ਲਾਹੁਣ ਨੂੰ। ਹੈਂ? ਕੋਈ ਗੱਲ ਨਹੀਂ ਪੁੱਤ।
ਰਾਤ ਦਾ ਟਾਈਮ ਹੋ ਗਿਆ ਅੱਠ ਦਾ, ਸਾਢੇ ਕੁ ਅੱਠ ਹੋ ਗਿਆ ਤਕਰੀਬਨ। ਤੇ ਬਾਕੀ ਪੱਤ ਆਉਣ ਵਾਲੀ ਆ ਆਪਣੀ ਪਹਿਲੀ, ਤੇ ਸਾਰਾ ਸਿਸਟਮ ਹੋ ਗਿਆ ਤਿਆਰ ਟੁਕੜੀਆਂ ਵਾਲਾ। ਪਹਿਲਾਂ ਸ਼ੱਕਰ ਬਣਾਉਣੀ ਆਪਾਂ ਫੇਰ, ਤੇ ਇਹ ਆਊਗਾ ਐਂਡ ਤੇ ਇਹਦਾ ਸਿਸਟਮ ਜਿਹੜਾ ਆਪਣਾ ਟੁਕੜੀਆਂ ਵਾਲਾ। ਤੇ ਇੱਧਰ ਮੈਲ ਲਈ ਜਾਂਦੀ ਆ ਭਿੰਡੀਆਂ ਦੀ, ਜਿਹੜੇ ਜੜਾਂ ਦਾ ਪਾਣੀ ਆ, ਜਾਣੀ ਮਿੱਠਾ ਸੋਡਾ ਨਹੀਂ ਵਰਤਿਆ ਇਹ 'ਚ। ਤੇ ਬਾਕੀ ਸਰਕਲ ਚੱਲ ਪਿਆ। ਅੱਜ ਕਹਿੰਦੇ ਵੀ ਰਾਤ ਲਾਉਣੇ, ਕਿਉਂਕਿ ਦੋ ਦਿਨ ਹੋ ਗਏ ਘਲਾੜਾ ਖਰਾਬ ਹੋ ਗਿਆ ਸੀਗਾ। ਚਲੋ ਕੋਈ ਚੱਕਰ ਨਹੀਂਗਾ। ਤੇ ਬਾਕੀ ਧੁੱਪ ਬਹੁਤ ਸੀਗੀ ਤੇ ਗੰਨੇ ਦਾ ਅਸਰ ਪੈਂਦਾ ਵਾ। ਤੇ ਬਾਕੀ ਚਲੋ ਜਿਹੜਾ ਹੋ ਗਿਆ ਵਧੀਆ ਆਪਣਾ, ਜਿੰਨਾ ਵੀ ਹੋ ਗਿਆ ਤਿਆਰ ਗੁੜ। ਤੇ ਬਾਕੀ ਇਹ ਸਾਰਾ ਬੁਕਿੰਗ ਵਾਲਾ ਹੀ ਆਪਣਾ ਜਿੰਨਾ ਸੀਗਾ ਜਿਹੜਾ ਮਾਲ ਤਿਆਰ ਹੋਣਾ ਵਾ। ਬੱਬੂ ਆ ਗਿਆ ਸੀਗਾ ਸਹਿ ਸਾਹਿਬ ਹੁਣ ਨੂੰ ਲੈਣ। ਤੇ ਬਾਕੀ ਸ਼ੱਕਰ ਦਾ ਜਾਣੀ ਪਹਿਲਾ ਪੂਰਾ ਨਿਕਲ ਗਿਆ ਪਹਿਲੀ ਪੱਤ। ਤੇ ਬਾਕੀ ਹੁਣ ਗੁੜ ਬਣੂਗਾ ਸਿੰਪਲ, ਤੇ ਉਸ ਤੋਂ ਬਾਅਦ ਫਿਰ ਇੱਧਰ ਲਾਵਾਂਗੇ ਬਿਸਕੁਟਾਂ 'ਚ ਜਿਹੜਾ ਸੌਂਫ ਜਵੈਣ ਵਾਲਾ ਵਾ। ਫਰਮਾ ਤਿਆਰ ਪਿਆ ਵਾ ਇੱਧਰ ਸਟੀਲ ਦਾ। ਸ਼ੱਕਰ ਇੱਕ ਹੀ ਕੱਢਣੀ ਸੀ ਪੱਤ, ਤੇ ਬਾਕੀ ਤਾਂ ਹੁਣ ਗੁੜ ਹੀ ਬਣੂਗਾ। ਕਿਹੜਾ ਗਰਮ ਹੋਣ ਨੂੰ ਟਾਈਮ ਲੱਗਦਾ। ਅੱਜ ਰਾਤ ਲਾਉਣ ਲੱਗਿਆ, ਕਹਿੰਦੇ ਜਿੰਨਾ ਟਾਈਮ ਲੱਗ ਗਿਆ ਦਸ ਗਿਆਰਾਂ ਵਜੇ ਤਾਈਂ ਬਣਾ ਦੇਣਾ ਮੈਂ। ਦਿਨ ਧੁੱਪ ਹੁੰਦੀ ਸਮਾਂ ਦੇ ਗੰਨੇ ਤੇ ਅਸਰ ਪੈਂਦਾ ਵਾ, ਸੁੱਕਦਾ ਵਾ ਧੁੱਪ ਨਾਲ। ਜਿਹੜਾ ਰਿੰਡੀ ਦਾ ਤੇਲ ਪਾਉਂਦੇ ਉਹ ਕਾਹਦੇ ਲਈ? ਇਹ ਕਾਹਦੇ ਵਾਲਾ ਵਾ? ਇਹ ਕੌਣ ਕਿਆ ਚੀਜ਼ ਹੈ?
सरसों का तेल है जी।
ਸਰਸੋਂ ਦਾ ਵਿੱਚ ਹੀ ਬੋਲਦੇ ਰਿੰਡੀ ਦਾ ਤੇਲ ਪਾਈ ਜਾਂਦੇ, ਉਹ ਕਾਹਦੇ ਲਈ ਪਾਉਂਦੇ ਹੁੰਦੇ ਆ?
वो भी हो थोड़ा मिलावट, थोड़ी मिलावट होनी चाहिए।
ਹੈ
ये इसका रोल ही है, बस इन्हें नीचे थल्ले बैठा हुआ और कुछ रोल नहीं।
ਨਹੀਂ, ਜੇ ਨਾ ਪਾਈਏ ਫਿਰ ਬਣਨਾ ਨਹੀਂ ਗੁੜ, ਜੇ ਨਾ ਪਾਈਏ ਫਿਰ ਬਣਨਾ ਨਹੀਂ।
बड़े नहीं बनता फिर, पता ही नहीं लगता बैठा कहाँ है।
ਨਹੀਂ, ਹੁਣ ਸਰੋਂ ਦਾ ਤੇਲ ਤੇ ਰਿੰਡੀ ਦਾ ਤੇਲ ਆ
ठीक है, लास्ट का काम यहाँ से आएगी गाड़ी।
ਹੈ,
थल्ले बैठाने का काम है जी इसका, और कोई नहीं है।
ਬਸ ਥੱਲੇ ਨਹੀਂ ਲੱਗਣਾ ਇਹਦੇ ਨਾਲ। ਕੀ ਕਿਹੜੀ ਅਬੇ ਸਹੀ ਨਹੀਂ ਗੀ?
ਜਿਵੇਂ ਮੈਂ ਨਹੀਂ ਖੁੱਲੀ ਜਾਣੀ, ਇਹ ਪਾਉਂਦਾ ਹੁੰਦਾ ਉਵੇਂ ਆ।
ਨੇੜੇ ਢਿੱਡ ਤਾਂ ਨਹੀਂ ਦੱਸਦਾ। ਬਸ ਫਿਰ ਕੰਮ ਪੂਰਾ ਚੱਲ ਰਿਹਾ ਵਾ। ਸ਼ੱਕਰ ਹੋਣ ਲੱਗੀ ਹੈ ਠੰਡੀ, ਬਣ ਗਈ ਹੈ ਪੂਰੀ। ਤੇ ਅਗਲੀ ਪੱਤ ਹੁਣ ਨਿਕਲਣੀ ਆਪਣੀ ਗੁੜ ਦੀ। ਲਾਲ ਹੋ ਗਿਆ ਪੂਰਾ, ਜਿਵੇਂ ਸ਼ਹਿਦ ਹੁੰਦਾ ਇਦਾਂ ਹੋ ਗਿਆ ਰੰਗ। ਬਸ ਰਹਿ ਗਿਆ ਥੋੜਾ ਹੀ ਮਾਲ ਰਹਿ ਗਿਆ ਬਸ, ਕੜਾਹਾਂ ਜੀ ਆ ਜਿਹੜਾ ਮਾਲ ਆ ਹੁਣ ਤਕਰੀਬਨ। ਫਿਰ ਵੀ ਦੋ ਕੁਆਂਟਲ ਤਾਂ ਮੈਨੂੰ ਲੱਗਦਾ ਹੋ ਹੀ ਜਾਊਗਾ। ਬਾਕੀ ਦੇਖੋ, ਬਸ ਇੱਥੇ ਐਕਸਪੀਰੀਅੰਸ ਕੰਮ ਕਰਦਾ ਜਿਹੜਾ ਵੀ ਇਹਨੂੰ ਕੱਢਣਾ ਕਦੋਂ ਪੱਤ ਨੂੰ ਆਪਾਂ, ਤੇ ਜਿਹੜਾ ਹੁਣ ਹਿਲਾ ਰਿਹਾ ਵੀ ਥੱਲੇ ਨਾ ਲੱਗੇ। ਬਸ ਇੱਥੇ ਰਾਜ ਹੁੰਦਾ ਇਹ 'ਚ ਇਹਨੂੰ ਵਧਾਉਣ ਘਟਾਉਣ ਦਾ। ਜੇ ਕੱਚਾ ਕੱਢ ਦੋ ਇਹਨੂੰ ਵੇਟ ਵੱਧ ਜਾਣਾ, ਜਿਹੜਾ ਹੁਣ ਪਾਣੀ ਸੁੱਕ ਰਿਹਾ ਇਹਦਾ। ਤੇ ਇੱਥੇ ਚੱਕਰ ਪੈਂਦਾ ਸਾਰਾ, ਜਿਹੜਾ ਆਪਾਂ ਕਹਿੰਦੇ ਸਾਰਾ ਸਾਲ ਸਾਂਭਣਾ ਤੇ ਇਹਨੂੰ ਕਿਵੇਂ ਤੁਰਨਾ ਨਹੀਂ ਚਾਹੀਦਾ, ਜਿਵੇਂ ਆਪਾਂ ਕਹਿੰਦੇ ਗੁੜ। ਤੇ ਇੱਥੇ ਜੇ ਰੜਿਆ ਘੱਟ ਹੋਊਗਾ ਤਾਂ ਉਹਦੀ ਪ੍ਰੋਬਲਮ ਆਉਂਦੀ ਆ ਫਿਰ। ਜੇ ਕੱਚਾ ਛੱਡਣਗੇ, ਜਿਵੇਂ ਆਪਾਂ ਖੋਆ ਮਾਰਦੇ ਆ ਸੇਮ ਉਹੀ ਚੀਜ਼ ਆ, ਖੋਆ ਕੱਚਾ ਛੱਡ ਦਾਂਗੇ ਤੇ ਉਹ ਖੱਟਾ ਹੋ ਜਾਊਗਾ। ਤੇ ਉਹਨੇ ਜੇ ਵਧੀਆ ਬਣਿਆ ਭਲਾ ਮਹੀਨਾ ਖਾਈਏ ਉਹਨੂੰ, ਕੋਈ ਚੱਕਰ ਨਹੀਂ, ਉਹੀ ਹਿਸਾਬ ਇਹਦਾ।
बस बस दो ही मेरे।
ਨਹੀਂ, ਚੰਗੀ ਝੋਟੀ ਲੱਗਦੀ ਆ ਤੇ ਦੋਹਰੇ ਤੇ। ਛਾਣਨੀ ਵਿੱਚ ਦੀ ਛਾਣ ਤਾਂ ਸਾਰਾ, ਜੇ ਉਨੀ ਇੱਕੀ ਕੋਈ ਫੇਰ ਵੀ ਕੁਛ
ਵਧੀਆ ਬਹਿਣੀ ਬੁੱਢੀ ਹੈ।
ਕੁਛ ਹੋਵੇ ਉਨੀ ਇੱਕੀ ਜਾਣੀ ਵੀ ਤੇ ਨਿਕਲ ਜਾਂਦਾ। ਵੈਸੇ ਵੀ ਸਾਰਾ ਛਣਿਆ ਆ, ਲਿਕੁਇਡ ਤਿਆਰ ਹੋ ਗਿਆ। ਪੇਸੀਆਂ ਬਣਨ ਲੱਗ ਗਈਆਂ ਗੁੜ ਦੀਆਂ। ਜਿਹੜਾ ਗੁੜ ਤੁਰਦਾ ਵਾ, ਆਪਾਂ ਕਹਿੰਦੇ ਨੇ, ਉਹ ਫਿਰ ਜੋ ਕੱਚਾ ਛੱਡਦੇ ਆ ਤਾਂ ਤੁਰਨ ਲੱਗ ਜਾਂਦਾ ਵਾ।
कच्चा में छेड़े जाता यो, कच्चा में छेड़े जाता
ਹੈ ਆਹੋ, ਗਾਂਹ ਜਾ ਕੇ ਫਿਰ ਨਾ ਚੱਲਣ ਜੇ ਲੱਗ ਜਾਂਦਾ। ਨਹੀਂ, ਉਹ ਜੋ ਕੱਚ ਕਈ ਕਹਿੰਦੇ ਨਾ, ਜਿਵੇਂ ਬਾਅਦ ਚ ਜਾ ਕੇ ਜੇ ਆਪਾਂ ਕਿਸੇ ਪਾ ਕੇ ਰੱਖ ਦਿਓ, ਇਕੱਠਾ ਹੋ ਜਾਂਦਾ ਸਾਰਾ ਹੀ।
हैं? हाँ, वो कच्चे छुड़े है
ਇਹਦੀ ਗਾਰੰਟੀ ਆ ਹੁਣ ਆਪਣੀ
तो गारंटी।
ਰਹੂਗਾ ਹੀ।
और हवा लगाओ जी, यो हवा लगाओ जी, यो हवा
ਠੀਕ ਆ। ਨਹੀਂ, ਇੱਕ ਵਾਰੀ ਲਵਾਉਣਗੇ ਬਾਰ-ਬਾਰ?
बार बार लगाते रहियो, ऐसे ही निकलेगा साल के साल।
ਅੱਛਾ, ਆਮ ਉਦੋਂ ਸਾਉਣ ਚ ਕਹਿ ਦਿੰਦੇ ਆ ਨਾ, ਉਦੋਂ ਮੀਂਹਾਂ ਦੇ ਟਾਈਮ 'ਚ, ਮੀਂਹਾਂ ਦੇ ਟਾਈਮ 'ਚ ਕਹਿ ਦਿੰਦੇ ਆ ਵੀ ਖਰਾਬ ਹੋਣ ਲੱਗ ਜਾਂਦਾ।
हैं? हाँ, खराब क्यों हो यो? खराब नहीं होने का भाई, हवा दी हो जी इससे।
ਪ੍ਰੋਸੈਸਿੰਗ ਚੱਲਦਾ ਵਾ। ਨੌ ਸਾਢੇ ਨੌ ਦਾ ਟਾਈਮ ਹੋ ਗਿਆ ਤਕਰੀਬਨ, ਤੇ ਡੇਢ ਕੁ ਘੰਟਾ ਲੱਗੂ ਹਜੇ ਹੋਰ ਮੈਨੂੰ ਲੱਗਦਾ। ਉਧਰ ਦਾ ਰਹਿ ਗਿਆ, ਬਸ ਅੱਧੇ ਘੰਟੇ ਦਾ ਕੰਮ ਰਹਿ ਗਿਆ।
ਉਹ ਕਰ ਲੈ, ਉਹ ਪਰਲੀ ਪਰਲੀ ਹੋ ਜਾ।
ये सौंफ जमान वाला आगे।
ਇਹ ਹੈਗਾ ਆਪਣਾ ਸੌਂਫ ਜਵੈਣ ਵਾਲਾ ਪੂਰ। ਤੇ ਇੱਧਰ ਫਰਮਾ ਤਿਆਰ ਪਿਆ ਆਪਣਾ, ਇਹਦੀ ਵਾਰੀ ਆਈ ਆ ਹੁਣ। ਤੇ ਗੁੜ ਦੇਖ ਸਕਦੇ ਆ, ਲਾਤਾ ਢੇਰ ਸਿੰਪਲ ਗੁੜ ਦਾ। ਤੇ ਰੰਗ ਰੂਪ ਦੇਖ ਸਕਦੇ ਆ ਗੁੜ ਦਾ ਕਿਵੇਂ ਆ। ਤੇ ਜਿਵੇਂ ਆਪਣਾ ਲੋਹੜੀ ਵੇਲੇ ਦੇਖਦੇ ਹੁੰਦੇ ਆ ਨਾ, ਉਹ ਚਿੱਟਾ ਜਿਹਾ ਦੇਈ ਜਾਂਦੇ ਹੁੰਦੇ, ਕੱਚਾ ਜਿਹਾ ਆਮ ਹੀ। ਤੇ ਫੋਰਮੈਲਟੀਆਂ ਜਿਹੀਆਂ ਕਰਦੇ ਆ ਆਪਾਂ ਸਾਰੇ ਲੋਹੜੀ ਤੇ ਲਿਆ ਕੇ ਬਜ਼ਾਰੂ ਜਿਹਾ ਉਹ ਕੱਚਾ ਜਿਹਾ, ਤੇ ਉਹ ਮੈਨੂੰ ਲੱਗਦਾ ਪਸ਼ੂ ਵੀ ਨਹੀਂ ਖਾਂਦੇ ਚੱਜ ਨਾਲ ਉਹਨੂੰ। ਤੇ ਰੰਗ ਦੇਖ ਸਕਦੇ ਆ ਗੁੜ ਦਾ। ਤੇ ਬਾਕੀ ਸੌਂਫ ਜਵੈਣ ਵਾਲਾ ਪੂਰ ਕਰਤਾ ਤਿਆਰ ਹੁਣ।
गेर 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 पड़
ਤੇ ਲੱਗੇ ਇਹ 'ਚ ਤੇ ਸੌਂਫ ਪਾਉਣ।
ये तो देखो खाली बनी है।
तो नहीं है।
ਹੋ ਗਿਆ ਪੂਰ ਤਿਆਰ। ਤੇ ਬਾਕੀ ਆਪਣੇ ਬਸ ਆਹੀ ਪੱਤਾ ਰਹਿ ਗਈਆਂ ਤਿੰਨ ਜਿਹੜੇ ਆਪਣੇ ਮਤਲਬ ਕੜਾਹਿਆਂ 'ਚ ਹੀ ਪਿਆ ਵਾ ਰਸ ਆ ਜਿਹੜਾ।
मार
ਤੇ ਇਹਦਾ ਹੋਊਗਾ ਮਿਕਸਚਰ ਹੁਣ, ਤੇ ਉਸ ਤੋਂ ਬਾਅਦ ਪਊਗਾ ਪੂਰ ਇੱਧਰ ਫਿਰ।
यार, एक मिनट पत्थर परदेसी तो लगा जो भी परदेसी तो लगा चल इतने देर के
ये लगा लगा दिए। तो पूरे सब ना मशीन
निकल जा तो आ नहीं गए तो वहां चल।
जल्दी आ जा। ठीक है, मैं पा देना, तू तू दोनों घेर मिट्टी ले तैयार हो जा, मैं घेर देना।
नहीं तू ले तू ले तू समझा यार, फटी दो लो ये इतने
परदेसी करता का पूरा काम।
तू लो दो इनको, मैं घेरूंगा, तू लोग पा।
देख ले
चल आजा बलगड़े आजा।
देख ले गिर देगा के।
हाँ हाँ घेर दूंगा,
अब करता का तो और
अरे और ना जा यार, ये दो मिनट लगाए तेरी मेरे यार।
चल मैं घेर दूंगा, आजा तू। हाँ यार, मिनट के काम सेकंड मारू, मैं ले लिया अपना काम।
ले देख ले पानी लिया कर के ड्राम ने फट दे दी, ड्राम ने लिया कर के।
ये भी वो पेड़ बन गया मैंने परना मेरा ला नहीं परना है वहाँ धरा है तो मेरा
हाँ भैया
बाद में बाद देंगे वो। परदेसी होंगे ना कंचे मेरे की मेरी तरफ आने दो होंगे ना कंचे भी जिब तेरी तरफ आवेगा जिब तू लिए।
ਅਸੀਂ ਬਾਤ ਤੇਰੇ ਯਾਰ ਇੱਥੇ ਬੈਠ ਖੜਾ।
नहीं ना तो मार लगाई ना।
ले।
परदेसी रहना नहीं चाहिए खाना एक भी।
करना भाई करना कर कर नहीं करना नहीं करना
चलो चल
तो यार इतना कर छोड़ा पल्ला पल करे छोटे में बात में लगाया करे।
मेरा मेरा खाना है बेटा।
ले ले
परदेसी डर देगी कर देख रहे टाइट हो रहा है यो।
अरे खड़ा हो ले तो बल करे पल्ले डबोल ले नहीं आ जाना तो नहीं यहाँ ले कार्ड
कार्ड परदेसी।
मामू कहता था परदेसी कार्ड तो सुन लो और कार्ड नहीं थोड़ा लग रहा अड़ंगा।
चल
ले यहाँ कार्ड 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 दम दे
तो भी टाइट हो गया भाई।
ਜਿਵੇਂ ਪਲਾਸਟਰ ਕਰਦੇ ਆ ਨਾ, ਇੱਦਾਂ ਚੱਲਦਾ ਕੰਮ ਪੱਤੀ ਨਾਲ।
कार्ड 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 दबा का कार्ड
ਪੀ ਓ ਪੀ ਭਰ ਦਿੰਦੇ ਕੰਧ 'ਤੇ, ਤੇ ਮਿਹਨਤ ਤੇ ਵਾਧਾ ਤੇ ਇਕੱਲੇ ਇਕੱਲਾ ਫਰਮੇ ਦੇ ਵਿੱਚ ਪੱਤੀ ਪਾਈ ਹੋਈ ਹੈ ਇਹ, ਤੇ ਕੱਲੀ ਕੱਲੀ ਨਿਕਲ ਜਾਣੀ ਹੈ।
कच्चा काम कर रहा नहीं तो परदेसी देख
ਇਹ ਟੁਕੜੀਆਂ ਨਿਕਲਣੀਆਂ ਬਾਹਰ।
काट दा।
चल हटा ले जाओ उधर
अरे ना वो देखा मुंह तो ले जा ये गाड़ी लग
ਇੱਕ ਪੱਤ ਜਾਣੀ ਪੰਦਰਾਂ ਕੁ ਕਿੱਲੋ ਅੰਦਾਜ਼ਾ ਨਿਕਲਿਆ ਹੁੰਦਾ ਇਹ ਪੱਤ 'ਚ।
एक लाइन छोड़ दी परदेसी ये
ਹੋ ਗਿਆ ਫਰਮਾ ਪੂਰਾ।
इधर उधर रहेगी, इधर पूरा कर।
मार मांगे मार रहे देखो कह रहा
परदेसी।
ਇਹ ਫਰਮਾ ਸਟੀਲ ਦਾ ਤੇ ਕਹਿੰਦੇ ਕਾਫੀ ਮਹਿੰਗਾ ਬਣਦਾ ਇਹ, ਤੇ ਵੈਸੇ
कालजा फैल लगी फिर काट।
ਡਿਜ਼ਾਈਨ ਵਧੀਆ ਬਣ ਜਾਂਦਾ ਗੁੜ ਦਾ ਇੱਦਾਂ ਟੁਕੜੀਆਂ ਨਾਲ। ਤੇ ਫਰਮਾ ਖੋਲ੍ਹਤਾ ਸਾਰਾ, ਗੁੜ ਬਣਦਾ ਦਿਖਾਤਾ ਆਪਾਂ ਅੱਜ ਕਿਵੇਂ ਬਣਦਾ। ਡਿਜ਼ਾਈਨ ਚੇਂਜ ਹੋ ਗਏ ਹੁਣ, ਪਰ ਇਹ 'ਤੇ ਥੋੜ੍ਹੀ ਜਿਹੀ ਮਿਹਨਤ ਜ਼ਿਆਦਾ ਹੈ ਇਹ 'ਤੇ ਟੁਕੜੀਆਂ ਵਾਲੇ 'ਤੇ। ਤੇ ਇਹਨੂੰ ਹੁਣ ਦੁਬਾਰਾ ਪੱਥਰ 'ਤੇ ਘਿਓ ਲਾ ਕੇ ਫੇਰ ਅਗਲੇ ਪੂਰ ਲਈ ਤਿਆਰ ਹੋ ਜਾਣਾ ਵਾ। ਤੇ ਜਿਹੜੀ ਆ ਕਚਰ ਵਚਰ ਜੀ ਇਹ ਸਾਰੀ ਦੁਬਾਰਾ ਵਿੱਚ ਸੁੱਟ ਦੇਣੀ ਇਹਨਾਂ ਨੇ, ਜਿਹੜਾ ਫਰਮੇ ਤੋਂ ਬਾਹਰ ਰਹਿ ਗਿਆ। ਤੇ ਦੇਖ ਸਕਦੇ ਆ ਟੁਕੜੀ ਹੋ ਗਈ ਹੈ ਤਿਆਰ, ਸੌਂਫ ਜਵੈਣ ਵਾਲੀ। ਇਹ ਪ੍ਰੋਸੈਸ ਆ ਇਹਦਾ ਗੁੜ ਦਾ।
नहीं, ये दादी वो दादी नहीं है।
पटी है। हाँ? दीपक मारेंगे।
नहीं नहीं, ठीक बनी।
ਤੇ ਲੱਗੇ ਬੰਦੇ ਆਪਣੇ ਪੈਕਿੰਗ ਕਰਨ ਡੱਬਿਆਂ ਦੇ ਵਿੱਚ। ਤੇ ਵੈਸੇ ਗੱਤੇ ਬਾਕੀ ਬਾਕੀ ਲੱਗਿਆ ਗੱਤੇ ਦੇ ਡੱਬੇ 'ਚ ਪੈਕ ਕਰਨ।
तो छोटा है।
ਤੇ ਗੱਤੇ ਦੇ ਡੱਬੇ ਵੈਸੇ ਕਾਮਯਾਬ ਆ ਗੁੜ ਲਈ, ਜੇ ਆਪਾਂ ਸਾਂਭਦੇ ਆ, ਖਰਾਬ ਨਹੀਂ ਹੁੰਦਾ ਗੱਤੇ ਦੇ ਡੱਬਿਆਂ 'ਚ।
दस किलो कम से कम होगी।
भाई बहन को लगी।
भर दे दे।
खा के तो देख लो, ठीक बनी।